ਅੱਜ ਅਸੀਂ ਇਕੱਠ ਕਰਨ ਦਾ ਸਾਡਾ ਮੇਨ ਮਕਸਦ ਇਹੋ ਹੀ ਆ ਵੀ ਇੱਥੇ ਟੂਲਾਂ ਤੇ ਨਾ ਬੇਫਜ਼ੂਲ ਲੜਾਈਆਂ ਹੁੰਦੀਆਂ ਜੋ ਕਿ ਕਿਸਾਨ ਜਥੇਬੰਦੀਆਂ ਦੇ ਹਿੱਤ ਤੇ ਲੈਣ ਲੈਣ ਕੇ ਕਰਦੇ ਆ ਸਾਨੂੰ ਨਹੀਂ ਪਤਾ ਵੀ ਕਿਹੜਾ ਕਿਹੜਾ ਬੰਦਾ ਇੱਥੇ ਹੈਗਾ ਜਿਹੜਾ ਲੜਾਈ ਕਰਦਾ ਤੇ ਨਾਮ ਕਿਸਾਨਾਂ ਦਾ ਵਰਤਿਆ ਜਾ ਰਿਹਾ ਵਾ ਜਿਹੜੀ ਟੂਪ ਲਈ ਲੜਾਈ ਹੋ ਉਹਦੇ ਬਾਰੇ ਕਹਿ ਰਹੇ ਤੁਸੀਂ ਉਹਦੇ ਬਾਰੇ ਅਸੀਂ ਸਾਨੂੰ ਨਿਜਰਪੁਰ ਤੋਂ ਸਰਪੰਚ ਸੁਖੇਵਾਲ ਤੋਂ ਸਰਪੰਚੇ ਸਾਰੇ ਪਿੰਡਾਂ ਦੇ ਸਰਪੰਚ ਜਿੰਨੇ ਵੀ ਨਾਲ ਇੱਥੇ ਹੈਗੇ ਆ ਪਹਿਲਾਂ ਸਭ ਤੋਂ ਪਹਿਲਾਂ ਲੜਾਈ ਤੋਂ ਪਹਿਲਾਂ ਸੂਚਿਤ ਕੀਤਾ ਜਾਵੇ ਉਹਨਾਂ ਨੂੰ ਵੀ ਅਹੀਂ ਆਇਸ ਕੰਮ ਦਾ ਕਰਕੇ ਲੜਨ ਲੱਗੇ ਆ ਇਸ ਤਰ੍ਹਾਂ ਤੇ ਹੋਰ ਕੋਈ ਵੀ ਆ ਕੇ ਲੜੂਗਾ ਇੱਥੇ ਪਰ ਉਹਨਾਂ ਲੋਕਾਂ ਤੋਂ ਚਾਹਤ ਜਿਆ ਗਿਆ ਵੀ ਜੇ ਅਗਰੇ ਇਹ ਡਾਕਟਰੀ ਇਲਾਜ ਨਾ ਦਿੱਤਾ ਗਿਆ ਮੰਨਦੇ ਸੀ ਕਿ ਅਸੀਂ ਇੱਥੇ ਜਥੇਬੰਦੀ ਆ ਤੇ ਨਾਲ ਜਿਹੜੇ ਪੰਜਾਬ ਜੂਨੇ ਨੇ ਵੱਲੋਂ ਸੂਰ ਪ੍ਰੋਜੈਕਟ ਵੀ ਕੀਤਾ ਜਾ ਰਿਹਾ ਹੈ ਵੀ ਉਹ ਉਹ ਜਥੇਬੰਦੀਆਂ ਦੇ ਭਾਵੇਂ ਪੰਦੇਰ ਸਾਹਿਬ ਨੂੰ ਨਹੀਂ ਆਗੇ ਆ ਪੰਦੇਰ ਸਾਹਿਬ ਉਹਨਾਂ ਦੇ ਉਹ ਜਿਹੜੇ ਮਸਲੇ ਆ ਨਾ ਜਿਹੜੇ ਉਹ ਵੱਖਰੇ ਆ ਉਹਨਾਂ ਨੇ ਇਹ ਜੋ ਵੀ ਫੈਸਲਾ ਲੈਣਗੇ ਵਖਰਾ ਲੈਣਗੇ ਪਰ ਜਿਹੜੀ ਕਿਸਾਨ ਜਥੇ ਬੰਦੀ ਦੇ ਨਾਂ ਇੱਥੇ ਲੜਾਈ ਹੁੰਦੀ ਆ ਪਰ ਉਹ ਮੁੰਡੇ ਲਿਆਣ ਕੇ ਲੜਨਾ ਚਾਹੇ ਕੋਸ਼ਿਸ਼ ਕਰਨਾ ਇਹੋ ਜਿਹਾ ਗੁੰਡਾਗਰਦੀ ਨਾਂ ਇੱਥੇ ਕੀਤੀ ਜਾਵੇ ਸਾਡੇ ਲੋਕ ਸਾਡੇ ਲੋਕ ਸਮਰਥਨ ਜਿਹੜਾ ਵਾ ਬਾਹਰੋਂ ਜਿਹੜੇ ਧੀਆ ਪੁੱਤਰ ਰਖਦੇ ਲਿਆ ਕੇ ਇੱਥੇ ਬਾਹਰ ਦੇ ਬੰਦਿਆਂ ਨੂੰ ਇੱਥੇ ਨੌਕਰੀ ਦਿੰਦੇ ਆ ਸਾਡੇ ਪਿੰਡਾਂ ਦੇ ਨੌਕਰੀ ਜਿਹੜੇ ਬੱਚੇ ਜਿਹੜੇ ਉਤਰਾ ਹੀ ਤੁਰੇ ਫਿਰਦੇ ਆ ਉਹ ਬਾਹਰ ਨੌਕਰੀਆਂ ਕਰ-ਕਰ ਫਿਰਦੇ ਆ ਤੇ ਉਹਨਾਂ ਨੂੰ ਨੌਕਰੀਆਂ ਇੱਥੇ ਦਿੱਤੀਆਂ ਜਾਣ ਤੇ ਜਿਹੜੇ ਬਾਹਰ ਦੇ ਉਹ ਆਪਦੇ ਲਈ ਏਰੀਆ 'ਚ ਜਾ ਕੇ ਨੌਕਰੀ ਕਰਦੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਬਧੇ ਧੰਨਵਾਦ ਮੀਡੀਆ ਦਾ ਜਿਹੜਾ ਅੱਜ ਜਿਹੜਾ ਕਾਟ ਹੋਇਆ ਜਿਹੜਾ ਅੱਜ ਅੱਜ ਜਿਹੜਾ ਇੱਥੇ ਕਾਟ ਹੋਇਆ ਸਬੰਧ ਵਿੱਚ ਹੋਇਆ ਕਿ ਜਿਹੜੀ ਆ ਥੋੜੇ ਦਿਨਾਂ ਤੋਂ ਇੱਕ ਜਿਹੜੀ ਟੂਲ ਤੇ ਜਿਹੜੀ ਲੜਾਈ ਹੋਈ ਗੁੰਡਾਗਰਦੀ ਜਿਹੜੀ ਹੋਈ ਆ ਜਿਹੜੇ ਬਾਹਰੋਂ ਆ ਕੇ ਇੱਥੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਲੜਾਈ ਕੀਤੀ ਉਹਦੇ ਸਬੰਧ ਦੇ ਵਿੱਚ ਅੱਜ ਵਾਖਵਾਖ ਜਥੇਬੰਦੀਆਂ ਦੇ ਇੱਥੇ ਨੁਮਾਇंदे ਇਕੱਠੇ ਹੋਏ ਆ ਜਿਹੜੇ ਲੋਕਲ ਇਲਾਕੇ ਦੇ ਜਿੰਨੇ ਵੀ ਸਰਪੰਚ ਆ ਜਿੰਨੇ ਵੀ ਇਲਾਕੇ ਦੇ ਪਿੰਡਾਂ ਦਾ ਕਿੰਨੇ ਵੀ ਇੱਥੋਂ ਦੇ ਲਾਗੇ ਬੰਦੇ ਆ ਆਦਮੀ ਆ ਲੋਕਲ ਬੰਦੇ ਉਹ ਸਾਰੇ ਇੱਥੇ ਇਕੱਠੇ ਹੋਏ ਆ ਇਸ ਸਬੰਧ ਦੇ ਵਿੱਚ ਕਿ ਜਿਹੜਾ ਦੂਰੋਂ ਆ ਕੇ ਇੱਥੇ ਗੁੰਡਾਗਰਦੀ ਦੀ ਕੀਤੀ ਗਈ ਉਹ ਨਹੀਂ ਬਰਦਾਸ਼ਤ ਨਹੀਂ ਹੋਊਗੀ ਕਿਦੇ ਸਮਰਥਨ ਵਿੱਚ ਅੱਜ ਇਕੱਠ ਕੀਤਾ ਗਿਆ ਇਹ ਸਮਰਥਨ ਜੀ ਟੂਲਪਲਾਜਾ ਆਪਣਾ ਗੁਰਪ੍ਰੀਤ ਸਿੰਘ ਜੀ ਮੈਨੇਜਰ ਆਪਣਾ ਗਦਲੀ ਤੋਂ ਉਹਨਾਂ ਦੇ ਸਬੰਧ ਦੇ ਵਿੱਚ ਜਿਹੜਾ ਕੀਤਾ ਗਿਆ ਜਿਹੜੇ ਬਾਹਰੋਂ ਬੰਦੇ ਆ ਕੇ ਇੱਥੇ ਜਿਹੜੀ ਗੁੰਡਾਗਰਦੀ ਕਰ ਰਹੇ ਆ ਤੇ ਜਿਹੜੀ ਗੁੰਡਾਗਰਦੀ ਇੱਥੇ ਅਸੀਂ ਲੋਕਲ ਜਿਹੜੇ ਬੰਦੇ ਆ ਉਹ ਬਰਦਾਸ਼ਤ ਨਹੀਂ ਕਰਾਂਗੇ ਜੇ ਇੱਕ ਚੀਜ਼ ਇਹ ਕਿ ਕਿਸਾਨ ਜਥੇ ਬੰਦੀਆਂ ਦਾ ਇਹ ਹਸਾਰਾ ਲੈਂਦੇ ਆ ਤੇ ਉਹਨਾਂ ਨੇ ਵੀ ਕਹਿਤਾ ਵੀ ਸਾਡਾ ਇਹਨਾਂ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਸਰਪੰਚ ਸਾਹਿਬ ਲੋਕਲ ਉਹਨਾਂ ਨੇ ਵੀ ਕਹਿਤਾ ਬੰਦੇ ਸਾਹਿਬ ਆਗੇ ਉਹਨਾਂ ਨੇ ਵੀ ਕਹਿਤਾ ਵੀ ਸਾਡਾ ਇਹਨਾਂ ਨੂੰ ਕੋਈ ਸਮਰਥਨ ਨਹੀਂ ਆ ਇਸ ਕਰਕੇ ਸਾਡੀ ਇਹੀ ਬੇਨਤੀ ਹੈਗੇ ਜਿਹੜਾ ਵਾ ਲੜਾਈ ਝਗੜਾ ਜਿਹੜਾ ਬੰਦ ਹੋਵੇ ਬਾਹਰੋਂ ਜਿਹੜੀ ਗੁੰਡਾਗਰਦੀ ਆ ਨਾ ਕੀਤੀ ਜਾਵੇ ਤੇ ਜਿਹੜੇ ਸਾਡੇ ਇੱਧਰ ਲੋਕਲ ਬੱਚੇ ਆ ਜਿਹੜੇ ਇੰਨਾ ਪੜ ਕੇ ਉਹ ਤੁਰੇ ਫਿਰਣ ਦੇ ਆ ਤੇ ਬਾਹਰੋਂ ਲਿਆ ਕੇ ਤੁਸੀਂ ਇੱਥੇ ਜਿਹੜਾ ਉਹਨਾਂ ਤੇ ਇਧਰ ਦੇ ਲੋਕਲ ਬੰਦੇ ਕਿੱਥੇ ਜਾਣਗੇ ਇਸ ਕਰਕੇ ਅਸੀਂ ਜਿਹੜਾ ਵਾ ਇਹ ਬਰਦਾਸ਼ਤ ਨਹੀਂ ਕਰਾਂਗੇ ਜਿਹੜੇ ਸਾਡੇ ਲੋਕਲ ਬੱਚੇ ਆ ਉਹੀ ਇਥੇ ਟੂਲ ਤੇ ਜਿਹੜੇ ਕੰਮ ਕਰਨਾ ਕਰਨ ਨੂੰ ਬੰਦਾ ਕੋਲ ਵੀ ਸਲੇ ਕਿਹਾ ਜਾਣਾ ਕਿ ਇਹ ਇਨਸਾਫ ਨਹੀਂ ਮਿਲਦਾ ਤੇ ਅਸੀਂ ਦੂਰਗੁਲਾਜੇ ਸਾਰੇ ਫ੍ਰੀ ਕਰਾਂਗੇ ਦੇਖੋ ਜੀ ਇਨਸਾਫ ਹੈ ਤੇ ਕਿਹੜੀ ਕਿਹੜੀ ਪਾਕਿਸਤਾਨ ਦੀ ਜੰਗ ਥੋੜੀ ਲੱਗੀ ਆ ਵੀੜਾ ਇਨਸਾਫ ਮਿਲਣਾ ਪਹਿਲਾਂ ਇਨਸਾਫ ਦੀ ਨੂੰ ਵਜਾ ਵੀ ਤੇ ਹੋਣੀ ਚਾਹੀਦੀ ਆ ਤੁਸੀਂ ਕਿੱਥੋਂ ਆ ਗਏ ਕਿੱਥੇ ਗੁੰਡਾਗਰਦੀ ਕਰ ਰਹੇ ਜੀ ਹਾਂਜੀ ਤੇ ਇਸ ਕਰਕੇ ਇਹ ਜਿਹੜੀ ਅਸੀਂ ਗੁੰਡਾਗਰਦੀ ਆਪਣੇ ਇਲਾਕੇ ਦੇ ਵਿੱਚ ਨਹੀਂ ਚੱਲਣ ਦੇਵਾਂਗੇ ਕਿੱਥੋਂ ਆ ਗਏ ਤੁਸੀਂ ਕਿੱਥੇ ਆ ਗਏ ਗੁੰਡਾਗਰਦੀ ਕਰ ਰਹੇ ਕਿੱਥੇ ਲੁਧਿਆਣਾ ਦੇ ਕਿੱਥੇ ਅੰਮ੍ਰਿਤਸਰ ਧਰਨਾ ਪ੍ਰਦਰਸ਼ਨ ਦੀ ਵੀ ਗੱਲ ਕਰਦੇ ਧਰਨਾ ਪ੍ਰਦਰਸ਼ਨ ਦੀ ਗੱਲ ਕਰ ਰਹੇ ਆ ਵੇਖੋ ਅਸੀਂ ਸਾਰੇ ਲੋਕਲ ਪਿੰਡਾਂ ਦੇ ਅਤੇ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਸ਼ਹਿਰ ਦੀਆਂ ਹੋਰ ਵੀ ਸਾਡੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਹਨਾਂ ਦੇ ਹੱਕ ਦੇ ਵਿੱਚ ਆ ਅਸੀਂ ਜਿਹੜੀ ਗੁੰਡਾਗਰਦੀ ਇੱਥੇ ਨਹੀਂ ਚੱਲਣ ਦੇਵਾਂਗੇ ਕਿ ਨਾਮ ਦੇ ਸੱਚੀ ਕੋਰੇ ਕੀ ਕੰਮ ਕਰਦੇ ਆ ਅਸੀਂ ਟੋਲ ਬਲਾਜੇ ਤੇ ਕੰਮ ਕਰਦੇ ਆ ਇਹ ਆ ਕੇ ਜਿਹੜਾ ਬਾ ਗੁਰਪ੍ਰੀਤ ਮੈਨੇਜਰ ਆ

ਜਿਹੜਾ ਦੂਸਰੀਆਂ ਲੜਕੀਆਂ ਕਹਿ ਰਹੀਆਂ ਵਾਂ ਕਿ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕੀ ਲੱਗਦਾ ਵਾ ਤੁਹਾਨੂੰ ਇਹ ਝੂਠ ਹੈ ਮੈਂ ਨਹੀਂ ਕਿਹਾ ਕਿਸੇ ਨੇ ਵੀ ਕਦੇ ਕੁਛ ਕਿਹਾ ਕਿਉਂਕਿ ਜੋ ਸੱਚਾ ਹੈ ਇਹ ਤੇ ਸੱਚ ਹੀ ਦੱਸਾਂਗੇ ਤੁਹਾਨੂੰ ਜਦਵਿੰਦਰ ਸਰ ਨੇ ਸਾਨੂੰ ਮਤਲਬ ਆਪਣੇ ਪਿਆ ਬੁੱਤਾ ਵਾਂਗੂ ਹੀ ਰੱਖਿਆ ਹੈ ਤੇ ਗੋਪੀ ਵੀਰ ਨੇ ਵੀ ਸਾਨੂੰ ਕਦੇ ਕੁਛ ਨਹੀਂ ਕਿਹਾ ਭੈਣਾ ਵਾਂਗੂ ਹੀ ਬੋਲਦੇ ਸਾਨੂੰ ਭੈਣ ਇੱਕ ਬੁਲਉਂਦੇ ਕਿਸੇ ਹੋਰ ਮੁਲਾਜ਼ਮ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਨਹੀਂ ਹਾਂ ਨੂੰ ਕਦੇ ਨਹੀਂ ਕਿਸੇ ਨੇ ਕੁਛ ਕਿਹਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗੇ ਕਿ ਹਾਂ ਉਹ ਕਦੇ ਵੀ ਇਹਨਾਂ ਨੇ ਦਬਾ ਪਾ ਕੇ ਕੰਮ ਨਹੀਂ ਸਾਡੇ ਕੋਲ ਆ ਤੇ ਨਾ ਸਾਨੂੰ ਕਦੇ ਇਹਨਾਂ ਨੇ ਤੰਗੀ ਦਿੱਤੀ ਕਿ ਇਸ ਤਰ੍ਹਾਂ ਕਰੋ ਤੇ ਅਗਰ ਉਹ ਨਾ ਸਾਡੇ ਨਾਲ ਗਾਲ ਮੰਦਾ ਕੀਤਾ ਇਹਨਾਂ ਨੇ ਕਦੇ ਨਾ ਸਾਨੂੰ ਗਾਲਾਂ ਕੱਢੀਆਂ ਨਾ ਕਿਸੇ ਨਾਲ ਮਾੜੀ ਨਿਗ੍ਹਾ ਨਹੀਂ ਦੇਖੀ ਮੇਰਾ ਨਾਮ ਪ੍ਰੀਤ कौर ਹੈ ਜੀ ਬਾਕੀ ਇਹੋ ਜੀ ਗੱਲਬਾਤ ਹੈ ਜੀ ਨਹੀਂ ਸਰ ਇਦਾਂ ਦੀ ਕੋਈ ਗੱਲ ਨਹੀਂ ਆ ਸਾਨੂੰ ਉਹਨਾਂ ਨੇ ਭੈਣਾ ਵਾਂਗ ਕੰਮ ਤੇ ਰੱਖਿਆ ਕੰਮ ਤੇ ਲਵਾਇਆ ਜੋ ਵੀ ਐ ਸਾਨੂੰ ਕੰਮ ਦਵਾਇਆ ਉਹਨਾਂ ਨੇ ਬਹੁਤ ਵਧੀਆ ਨੇ ਉਹ ਨੇਚਰ ਦੇ ਭੈਣ ਭਰਾਵਾਂ ਵਾਂਗ ਅਸੀਂ ਰਹਿੰਨੇ ਆ ਭੈਣ ਭਰਾਵਾਂ ਵਾਂਗ ਅਸੀਂ ਕੰਮ ਕਰਦੇ ਆ ਤੇ ਕੋਈ ਕਿਸੇ ਨੇ ਦੇ ਦਬਾਚਾ ਕੇ ਅਸੀਂ ਕੰਮ ਨਹੀਂ ਕਰਦੇ ਅਸੀਂ ਕੰਮ ਕਰਦੇ ਆ ਆਪਣੇ ਲਈ ਕੋਈ ਤੰਗ ਪਰੇਸ਼ਾਨੀ ਕਰਦਾ ਹੋਵੇ ਤੁਹਾਨੂੰ ਕੋਈ ਨਹੀਂ ਸਰ ਨਹੀਂ ਸਰ ਕੋਈ ਪਲਾਜ਼ਾ ਦੇ ਕਿਸੇ ਮਜ਼ਦੂਰ ਨਹੀਂ ਸਰ ਟਰੋਲ ਪਲਾਜ਼ਾ ਦੇ ਕਿਸੇ ਵਰਕਰ ਨੇ ਸਾਨੂੰ ਕੋਈ ਪਰੇਸ਼ਾਨੀ ਨਹੀਂ ਕੀਤਾ ਕੋਈ ਕੁਛ ਨਹੀਂ ਕੀਤਾ ਤੇ ਕਦੀ ਕਹਿਨੇ ਕੋਈ ਮੰਦਾ ਚੰਗਾ ਨਹੀਂ ਬੋਲਿਆ ਕਦੇ ਗਾਲ ਨਹੀਂ ਕੱਢੀ ਕਿਸੇ ਨੇ ਕਿੰਨੀਆਂ ਲੜਕੀਆਂ ਕੰਮ ਕਰਤ ਨੇ ਅਸੀਂ ਇੱਥੇ ਟੋਟਲ 11 ਕੁ ਲੜਕੀਆਂ ਕੰਮ ਕਰਦੀਆਂ ਸਾਡੀ ਸ਼ਿਫਟ ਚ ਸੀਜ਼ਨ ਕਦੇ ਮੜਾ ਚੰਗਾ ਨਹੀਂ ਬੋਲਿਆ ਕਦੇ ਤੁਹਾਨੂੰ ਨਹੀਂ ਸਰ ਕਦੇ ਵੀ ਨਹੀਂ ਕਦੇ ਵੀ ਨਹੀਂ ਐਂਡ ਦਵਾਇ ਤੇ